ਸਤਿ ਸ਼੍ਰੀ ਅਕਾਲ ਦੋਸਤੋ, ਇਹ ਖਾਸ ਜਾਣਕਾਰੀ ਇਸ news ਦੇ ਵਿੱਚ ਜਿਹੜੀ ਤੁਸੀਂ ਅੱਗੇ ਵੀਡੀਓ ਦੇਖੋਗੇ ਉਸ ਦੇ ਬਣਨ ਤੋਂ ਬਾਅਦ ਦੇ ਵਿੱਚ ਐਡ ਕਰਨ ਲੱਗੇ ਹਾਂ। ਦੱਸ ਦਈਏ ਕਿ ਹੁਣੇ ਜਾਣਕਾਰੀ ਮਿਲੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਭਾਰਤੀ ਫੌਜ ਦੇ ਵਿਸ਼ੇਸ਼ ਜਹਾਜ਼ ਦੇ ਰਾਹੀਂ ਦਿੱਲੀ ਲਿਆਂਦਾ ਜਾਵੇਗਾ, ਜਿੱਥੇ ਕਿ ਉਹ ਸਪੀਕਰ ਦੇ ਸਾਹਮਣੇ ਆਪਣੇ ਅਹੁਦੇ ਦੀ ਸਹੁੰ ਚੁੱਕਣਗੇ ਅਤੇ ਨਾਲ ਹੀ ਉਹਨਾਂ ਦੇ ਪਰਿਵਾਰ ਦੇ ਨਾਲ ਮਿਲਣ ਦੇ ਲਈ ਇੱਕ ਘੰਟੇ ਦਾ ਸਮਾਂ ਦਿੱਤਾ ਗਿਆ ਹੈ। ਅਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਿੱਚੋਂ ਉਹਨਾਂ ਦੇ ਪਿਤਾ ਸਰਦਾਰ ਤਰਸੇਮ ਸਿੰਘ ਦੇ ਹੀ ਦਿੱਲੀ ਪਹੁੰਚਣ ਦੀ ਸੰਭਾਵਨਾ ਹੈ। ਇਹ ਸੀ ਇਸ ਵੇਲੇ ਦੀ ਖਾਸ ਖਬਰ। ਹੁਣ ਦੇਖੋ ਤੁਸੀਂ ਅੱਜ ਦੀ ਇਹ ਖਾਸ ਵੀਡੀਓ, ਖਾਸ news ਜੋ ਕਿ ਤੁਸੀਂ ਅੱਗੇ ਦੇਖਣ ਜਾ ਰਹੇ ਹੋ। ਸਤਿ ਸ਼੍ਰੀ ਅਕਾਲ ਦੋਸਤੋ, ਹੁਣ ਤੋਂ ਛੱਬੀ ਘੰਟੇ ਤੋਂ ਵੀ ਘੱਟ ਸਮੇਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਲੋਕ ਸਭਾ ਦੇ ਵਿੱਚ ਆਪਣੇ ਅਹੁਦੇ ਦੀ ਸਹੁੰ ਚੁੱਕਣਗੇ, ਜਿੱਥੇ ਕਿ ਸਪੀਕਰ ਦੇ ਕੈਬਨ ਦੇ ਵਿੱਚ ਉਹਨਾਂ ਨੂੰ ਸਹੁੰ ਚੁਕਾਈ ਜਾਵੇਗੀ ਅਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਚਾਰ ਦਿਨ ਦੀ ਪੈਰੋਲ ਮਿਲੀ ਹੈ। ਪੰਜ ਜੁਲਾਈ, ਛੇ ਜੁਲਾਈ, ਸੱਤ ਜੁਲਾਈ ਅਤੇ ਅੱਠ ਜੁਲਾਈ ਨੂੰ ਉਹ ਪੈਰੋਲ ਤੇ ਰਹਿਣਗੇ ਅਤੇ ਇਸ ਦੌਰਾਨ ਪਿੰਡ ਆਉਂਦੇ ਨੇ ਜਾਂ ਨਹੀਂ ਇਸ ਬਾਰੇ ਤਾਂ ਹਾਲਾਂਕਿ ਖਬਰ ਨਹੀਂ ਸਾਹਮਣੇ ਆਈ, ਪਰ ਜੇਕਰ ਆਉਂਦੇ ਵੀ ਹਨ ਤਾਂ ਉਹਨਾਂ ਨੂੰ ਕੁਝ ਸ਼ਰਤਾਂ ਦੇ ਆਧਾਰ ਤੇ ਜੋ ਪੈਰੋਲ ਮਿਲੀ ਹੈ, ਜਿਸ ਦਾ ਧਿਆਨ ਸੰਗਤਾਂ ਨੂੰ ਵੀ ਰੱਖਣਾ ਚਾਹੀਦਾ ਹੈ ਤਾਂ ਕਿ ਉਹਨਾਂ ਦੀ ਪੈਰੋਲ ਦੇ ਵਿੱਚ ਕੋਈ ਦਿੱਕਤ ਨਾ ਆਵੇ। ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿੱਥੇ ਮੀਡੀਆ ਦੇ ਵਿੱਚ ਕੋਈ ਵੀ ਬਿਆਨ ਨਹੀਂ ਦੇਣ ਦਿੱਤਾ ਜਾਵੇਗਾ ਜਿਸ ਸਮੇਂ ਉਹ ਲੋਕ ਸਭਾ ਦੇ ਵਿੱਚ ਆਪਣੇ ਅਹੁਦੇ ਦੀ ਸਹੁੰ ਚੁੱਕਣ ਦੇ ਲਈ ਜਾਣਗੇ ਅਤੇ ਵਾਪਸ ਆਉਣਗੇ। ਤੇ ਦੱਸ ਦਈਏ ਕਿ ਪੰਜਾਬ ਪੁਲਿਸ ਦੀ ਇੱਕ ਟੁਕੜੀ ਡਿਬਰੂਗੜ੍ਹ ਅਸਾਮ ਦੇ ਲਈ ਰਵਾਨਾ ਹੋ ਗਈ ਹੈ, ਜਿੱਥੋਂ ਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਾਲ ਲੈ ਕੇ ਦਿੱਲੀ ਪਹੁੰਚੇਗੀ ਅਤੇ ਪਾਰਲੀਮੈਂਟ ਦੇ ਵਿੱਚ ਤਕਰੀਬਨ ਦਸ ਵਜੇ ਦੇ ਕਰੀਬ ਸਮਾਂ ਹੈ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਆਪਣੇ ਅਹੁਦੇ ਦੀ ਸਹੁੰ ਚੁੱਕਣਗੇ। ਖਡੂਰ ਸਾਹਿਬ ਤੋਂ ਵੱਡੀ ਮਾਰਜਨ ਦੇ ਵਿੱਚ ਜਿੱਤ ਹਾਸਲ ਕਰਨ ਵਾਲੇ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਜਿੱਤ ਹਾਸਲ ਕੀਤੀ ਅਤੇ ਦੇਸ਼ ਦੇ ਵਿੱਚ ਪਹਿਲੇ ਪੰਜ ਜਾਂ ਛੇਆਂ ਦੇ ਵਿੱਚ ਆਉਂਦੇ ਨੇ ਜਿਨ੍ਹਾਂ ਨੇ ਸਭ ਤੋਂ ਵੱਧ ਮਾਰਜਨ ਤੇ ਜਿੱਤ ਹਾਸਲ ਕੀਤੀ ਹੈ, ਪਰ ਫਿਰ ਵੀ ਉਹਨਾਂ ਨੂੰ ਹਾਲੇ ਤੱਕ ਜਿੱਤ ਦੀ ਜੋ ਉਸ ਤੋਂ ਬਾਅਦ ਉਹ mp ਬਣੇ ਹਨ ਸਹੁੰ ਨਹੀਂ ਚੁਕਾਈ ਗਈ ਅਤੇ ਪੱਚੀ ਜੂਨ ਨੂੰ ਜਦੋਂ ਬਾਕੀ ਐਮਪੀਜ਼ ਨੂੰ ਸਹੁੰ ਚੁਕਾਈ ਗਈ ਉਸ ਦਿਨ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਵੀ ਬੋਲਿਆ ਗਿਆ, ਪਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਨਹੀਂ ਚੁਕਾਈ ਗਈ ਕਿਉਂਕਿ ਇਸ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ ਸੀ। ਅਤੇ ਦੱਸ ਦਈਏ ਕਿ ਪੰਜ ਜੁਲਾਈ ਨੂੰ ਭਾਈ ਅੰਮ੍ਰਿਤਪਾਲ ਸਿੰਘ ਜੋ ਕਿ ਐਨ ਐਸ ਏ ਦੇ ਤਹਿਤ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ ਤੇ ਦੂਜੇ ਪਾਸੇ ਜੰਮੂ ਕਸ਼ਮੀਰ ਤੋਂ ਡਾਕਟਰ ਰਾਸ਼ਿਦ ਜੋ ਕਿ ਐਨ ਆਈ ਏ ਦੇ ਤਹਿਤ ਜੇਲ੍ਹ ਦੇ ਵਿੱਚ ਬੰਦ ਨੇ, ਇਹਨਾਂ ਦੋਵਾਂ ਨੂੰ ਐਮਪੀਜ਼ ਨੇ ਜੋ ਮਾਣਯੋਗ ਐਮਪੀਜ਼ ਨੇ ਇਹਨਾਂ ਨੂੰ ਸਹੁੰ ਚੁਕਾਈ ਜਾਵੇਗੀ ਉਹਨਾਂ ਦੇ ਅਹੁਦੇ ਦੀ। ਤੇ ਦੱਸ ਦਈਏ ਕਿ ਉਸ ਤੋਂ ਬਾਅਦ ਕੀ ਪ੍ਰੋਗਰਾਮ ਹੈ ਉਹ ਵੀ ਜਲਦ ਤੁਹਾਡੇ ਤੱਕ ਲੈ ਕੇ ਆਵਾਂਗੇ। ਤੇ ਦੱਸ ਦਈਏ ਕਿ ਇਸ ਸਮੇਂ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਕੁਝ ਪੁਰਾਣੀਆਂ ਵੀਡੀਓਜ਼ ਕਾਫੀ ਜ਼ਿਆਦਾ ਵਾਇਰਲ ਕੀਤੀਆਂ ਜਾ ਰਹੀਆਂ ਨੇ। ਅਜਿਹਾ ਕੀ ਹੈ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ, ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਵੱਲੋਂ ਇੱਕ ਅਪੀਲ ਲੋਕਾਂ ਨੂੰ ਕੀਤੀ ਗਈ ਹੈ ਕਿ ਇੱਕ ਫੋਟੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲਣ ਜਾਣ ਦਾ, ਦਿੱਲੀ ਜਾਣ ਦਾ ਰੋਡ ਮੈਪ ਦੱਸਿਆ ਗਿਆ ਕਿ ਰੋਡ ਦੇ ਵਿੱਚ ਕਿੱਥੇ ਕਿੱਥੇ, ਕਿਹੜੀ ਕਿਹੜੀ ਜਗ੍ਹਾ ਤੇ ਰੋਕਣਗੇ, ਜਿਸ ਦੇ ਵਿੱਚ ਪਰਿਵਾਰ ਤੇ ਉਹਨਾਂ ਦੀ ਟੀਮ ਸ਼ਾਮਲ ਹੋਵੇਗੀ। ਪਰ ਪਰਿਵਾਰ ਨੇ ਅਤੇ ਟੀਮ ਨੇ ਪੁਸ਼ਟੀ ਕੀਤੀ ਹੈ ਕਿ ਇਸ ਤਰ੍ਹਾਂ ਦਾ ਕੋਈ ਵੀ ਪ੍ਰੋਗਰਾਮ ਨਹੀਂ ਹੈ। ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਜਾਂ ਫਿਰ ਉਹਨਾਂ ਦੀ ਟੀਮ ਦਾ ਮੈਂਬਰ ਹਾਲੇ ਦਿੱਲੀ ਜਾਣ ਦਾ ਕੋਈ ਪ੍ਰੋਗਰਾਮ ਨਹੀਂ ਹੈ, ਕਿਉਂਕਿ ਹਾਲੇ ਸਮਾਂ ਪੱਕੇ ਤੌਰ ਤੇ ਪਰਿਵਾਰ ਨੂੰ ਨਹੀਂ ਦੱਸਿਆ ਗਿਆ ਕਿਸ ਸਮੇਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਈ ਜਾਵੇਗੀ ਉਹਨਾਂ ਦੇ ਅਹੁਦੇ ਦੀ। ਸੋ ਆਓ ਹੁਣ ਤੁਹਾਨੂੰ ਲੈ ਚੱਲਦੇ ਹਾਂ ਉਹਨਾਂ ਵੀਡੀਓਜ਼ ਵੱਲ ਜੋ ਕਿ ਇਸ ਸਮੇਂ ਕਾਫੀ ਤੇਜ਼ੀ ਦੇ ਨਾਲ ਸ਼ੇਅਰ ਕੀਤੀਆਂ ਜਾ ਰਹੀਆਂ ਨੇ, ਵਾਇਰਲ ਕੀਤੀਆਂ ਜਾ ਰਹੀਆਂ ਨੇ। ਅਜਿਹਾ ਕੀ ਹੈ ਇਹਨਾਂ ਵੀਡੀਓਜ਼ ਦੇ ਵਿੱਚ, ਤੁਸੀਂ ਆਪ ਹੀ ਦੇਖ ਲਓ। ਵੀਡੀਓ ਨੂੰ ਪੂਰਾ ਦੇਖਣ ਤੋਂ ਬਾਅਦ ਅੱਗੇ ਲਾਈਕ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ। ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਪੱਕੀ ਰਿਹਾਈ ਦਾ ਰਾਹ ਵੀ ਪੱਧਰਾ ਹੋ ਗਿਆ, ਇਹ ਕਹਿਣਾ ਹੈ ਵਕੀਲ ਸਾਹਿਬਾਨ ਦਾ, ਕਿਉਂਕਿ ਇੱਕ ਵਾਰ ਜਦੋਂ ਪੈਰੋਲ ਮਿਲ ਜਾਂਦੀ ਹੈ ਤਾਂ ਉਸ ਤੋਂ ਬਾਅਦ ਮਾਣਯੋਗ ਅਦਾਲਤ ਦੇ ਵਿੱਚ ਜੋ ਪੱਕੀ ਰਿਹਾਈ ਦੇ ਲਈ ਪਟੀਸ਼ਨ ਹੁੰਦੀ ਹੈ, ਜੋ ਕਾਰਵਾਈ ਹੁੰਦੀ ਹੈ, ਉਸ ਦੇ ਵਿੱਚ ਵਜ਼ਨ ਹੋਰ ਜ਼ਿਆਦਾ ਵੱਧ ਜਾਂਦਾ ਹੈ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਇਸ ਤਰ੍ਹਾਂ ਦਾ ਕੋਈ ਪਰਚਾ ਵੀ ਦਰਜ ਨਹੀਂ ਹੈ ਜਿਸ ਦੇ ਕਰਕੇ ਉਹਨਾਂ ਤੋਂ ਸਮਾਜ ਨੂੰ ਕੋਈ ਖਤਰਾ ਕਾਨੂੰਨ ਦੇ ਹਿਸਾਬ ਦੇ ਨਾਲ ਹੋ ਸਕੇ। ਸੋ ਤੁਹਾਡਾ ਕੀ ਕਹਿਣਾ ਹੈ, ਭਾਈ ਅੰਮ੍ਰਿਤਪਾਲ ਸਿੰਘ ਦੀ ਪੱਕੀ ਰਿਹਾਈ ਹੋਣੀ ਚਾਹੀਦੀ ਹੈ ਜਾਂ ਨਹੀਂ, ਜਾਂ ਕੀ ਕਹਿਣਾ ਤੁਹਾਡਾ ਇਸ ਬਾਰੇ? ਜੇਕਰ ਕੋਈ ਵੱਖਰਾ ਵਿਚਾਰ ਹੈ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ।
ਜਿਹੜੇ ਕੱਲ੍ਹ ਦੀ ਭੂਤਨੀ ਬਣੀ ਫਿਰਦੇ ਈਸਾਈ, ਇਹਨਾਂ ਨੂੰ ਪਤਾ ਲੱਗ ਜਾਵੇ ਵੀ ਭਾਈ ਇੱਥੇ ਪੰਜਾਬ 'ਚ ਰਹਿ ਕੇ ਗੁਰੂ ਘਰਾਂ ਨੂੰ ਮੱਥਾ ਲਾ ਕੇ ਜੇ ਮੁਗਲ ਨਹੀਂ ਰਹੇ, ਅੰਗਰੇਜ਼ ਨਹੀਂ ਰਹੇ, ਹਿੰਦੁਸਤਾਨ ਦੀ ਹਕੂਮਤ ਅੱਜ ਦਾ ਦਿਨ ਚੇਤਾ ਕਰ ਲੈਣ, ਉਹਦੀ ਪ੍ਰਧਾਨ ਮੰਤਰੀ ਨਹੀਂ ਰਹੀ ਤੇ ਫਿਰ ਰਹਿਣਾ ਇਹਨਾਂ ਕਿਸੇ ਨੇ ਵੀ ਨਹੀਂਗਾ। ਇਹ ਮੱਥਾ ਗੁਰੂ ਘਰ ਦੇ ਨਾਲ ਲਾਉਣਾ ਇਹ ਕਹਿਣ ਨੂੰ ਬੜੀ ਸੌਖੀ ਗੱਲ ਆ, ਪਰ ਕੁੱਲ ਨਾਸ ਇੱਥੇ ਹੋ ਜਾਂਦਾ, ਫਿਰ ਰਹਿੰਦਾ ਕੋਈ ਨਹੀਂ।
ਇੱਕ ਨੌਜਵਾਨ ਮੇਰੇ ਕੋਲ ਆਇਆ, ਉਹਦੇ ਮਾਂ ਪਿਓ ਕਹਿੰਦੇ ਵੀ ਅੰਮ੍ਰਿਤ ਨਹੀਂ ਛਕਣਾ, ਜੇ ਛਕਣਾ ਤੇ ਪੜ੍ਹਾਈ ਪੂਰੀ ਕਰਕੇ ਛਕ ਲੈਣਾ, ਤੇ ਜੇ ਫੇਰ ਵੀ ਛਕਣਾ ਤੇ ਅੰਮ੍ਰਿਤਪਾਲ ਕੋਲੋਂ ਨਹੀਂ ਛਕਣਾ। ਮੈਂ ਕੱਲ੍ਹ ਵੀ ਕਿਹਾ ਸੀ ਵੀ ਮੈਂ ਅੰਮ੍ਰਿਤ ਕੋਈ ਵੱਖਰਾ ਤਿਆਰ ਕਰਦਾ, ਨਾ ਮੈਂ ਤਿਆਰ ਕਰਨ ਵਾਲਿਆਂ ਚੋਂ, ਨਾ ਮੈਂ ਛਕਾਉਣ ਵਾਲਿਆਂ ਚੋਂ, ਮੈਂ ਤੇ ਆਪ ਉੱਥੋਂ ਹੀ ਅੰਮ੍ਰਿਤ ਛਕਿਆ। ਹਾਂ, ਮੈਂ ਇਹ ਜ਼ਰੂਰ ਗੱਲ ਕੀਤੀ ਹੈ ਵੀ ਅੰਮ੍ਰਿਤ ਛਕਣ ਦਾ ਅਰਥ ਤੇ ਉਹਦੀ ਪਰਿਭਾਸ਼ਾ ਕੀ ਹੈ। ਇਹਦੀ ਪਰਿਭਾਸ਼ਾ ਇਹ ਆ ਵੀ ਗੁਰੂ ਦੇ ਚਰਨਾਂ 'ਚ ਸੀਸ ਭੇਟ ਕਰਨਾ ਹੈ। ਕਈ ਬੰਦੇ ਕਹਿੰਦੇ ਵੀ ਤੁਸੀਂ ਇਦਾਂ ਨਾ ਕਹੋ, ਤੁਸੀਂ ਸਗੋਂ ਕਹਿ ਦਿਓ।
ਸੁਭਾਸ਼ ਚੰਦਰ ਬੋਸ ਨੇ ਕਿਹਾ ਸੀ ਨਾ ਤੁਸੀਂ ਮੈਨੂੰ ਖੂਨ ਦਿਓ ਮੈਂ ਤੁਹਾਨੂੰ ਆਜ਼ਾਦੀ ਦਊਂਗਾ। ਹੁਣ ਖੂਨ ਮੰਗ ਲੈਣਾ ਭੜਕਾਉਣ ਵਾਲੀ ਗੱਲ ਨਹੀਂ, ਉਹਦੇ ਖੂਨ ਮੰਗੇ ਨੂੰ ਆਪਾਂ ਸੈਲੀਬ੍ਰੇਟ ਕਰਦੇ ਹਾਂ। ਅਸੀਂ ਕਿਹਾ ਤਾਂ ਮਹਾਰਾਜ ਦੇ ਹੁਕਮ ਦੇ ਅਨੁਸਾਰ ਵੀ ਸਿਰ ਦਿਓ ਖਾਲਸੇ ਪੰਥ ਦੇ ਵਿੱਚ, ਉਹ ਅਸੀਂ ਭੜਕਾਉਣ ਵਾਲੀ ਗੱਲ ਕਰਦੇ ਹਾਂ। ਸਾਡੀ ਕਈ ਗਲਤ ਤੇ ਉਹਨਾਂ ਦੀ ਠੀਕ ਹੈ, ਸਾਡਾ ਕੀ ਅੱਤਵਾਦ ਤੇ ਉਹਨਾਂ ਦਾ ਇਨਕਲਾਬ ਹੈ। ਇਹ ਮੈਨੂੰ ਇਸ ਗੱਲ ਤੋਂ ਇਤਰਾਜ਼ ਹੈ।
ਤੁਸੀਂ ਆਪਣੇ ਆਪ ਨੂੰ ਇੰਡੀਅਨ ਕਿਉਂ ਨਹੀਂ ਮੰਨ ਰਹੇ? ਭਾਰਤੀ ਨਾਗਰਿਕ ਕਿਉਂ ਨਹੀਂ ਤੁਹਾਨੂੰ ਲੱਗਦਾ ਵੀ ਤੁਸੀਂ ਨਹੀਂ ਹੈਗੇ?
ਨਹੀਂ, ਨਾਗਰਿਕ ਹੋਣਾ ਇੱਕ ਹੋਰ ਵਿਸ਼ਾ ਹੁੰਦਾ ਵਾ। ਮੈਂ ਆਪਣੇ ਆਪ ਨੂੰ punjabi ਮੰਨਦਾ ਪਹਿਲਾਂ। ਹੈਂ, ਨਹੀਂ, ਪੰਜਾਬ ਤੇ ਪਾਕਿਸਤਾਨ 'ਚ ਵੀ ਹੈਗਾ।
ਪੰਜਾਬ ਵੀ ਭਾਰਤ ਦਾ ਹਿੱਸਾ ਹੈ।
punjabi ਮੇਰੀ ਐਥਨੀਸਿਟੀ ਪਛਾਣ ਹੈ। ਭਾਰਤੀ ਹੋਣਾ ਇੱਕ ਕੰਸਟਰਕਟਿਵ ਪਛਾਣ ਹੈ ਜਿਹੜੀ ਬਣਾਈ ਗਈ ਹੈ। punjabi ਹੋਣਾ ਸਾਡੀ ਕੁਦਰਤੀ ਪਛਾਣ ਹੈ। ਸਿੱਖ ਮੇਰਾ ਧਾਰਮਿਕ ਰੂਪ ਦੇ ਵਿੱਚ ਸਾਡੀ ਪਛਾਣ ਹੈ। ਸੋ ਮੈਨੂੰ ਐਂ ਲੱਗਦਾ ਵੀ ਜਿਹੜੀ ਕੰਸਟਰਕਟਿਵ ਪਛਾਣ ਹੈ ਜਿਹੜੀ ਬਣਾਈ ਗਈ ਹੈ ਲੋਕਾਂ ਨੂੰ।
ਅੱਛਾ ਜੀ, ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਪਠਾਨਕੋਟ ਦਾ, ਸ਼ਾਇਦ ਹੁਸ਼ਿਆਰਪੁਰ ਏਰੀਏ ਦਾ ਇੱਕ ਸ਼ਿਵ ਸੈਨਾ ਦਾ ਆਗੂ ਹੈ। ਬਹੁਤ ਉਹ ਲਫ਼ਜ਼ ਤੁਹਾਨੂੰ ਕਹਿਣ ਲੱਗਿਆਂ ਤੇ ਕਿਤੇ ਨਾ ਕਿਤੇ ਝਿਜਕ ਆਉਂਦੀ ਹੈ। ਉਹਨੇ ਕਿਹਾ ਵੀ ਕਿਤੇ ਇਸ ਪਾਸੇ ਆਉਂਦੇ ਆ ਤੇ ਬਦਲਾ ਅਸੀਂ ਗੋਲੀ ਦਾ ਗੋਲੀ ਨਾਲ ਲਵਾਂਗੇ, ਇੱਥੇ ਇੱਕ ਵਾਰ ਅਮ੍ਰਿਤਪਾਲ ਸਿੰਘ ਆ ਕੇ ਦਿਖਾਉਣ। ਉਹ ਮੀਡੀਆ ਦੇ ਵਿੱਚ ਕਾਫੀ ਜਿਹੜਾ ਉਹਨਾਂ ਦਾ ਬਿਆਨ ਜਿਹੜਾ ਚਰਚਾ ਹੋ ਰਿਹਾ। ਕਹੋਗੇ ਇਹੋ ਜਿਹੇ ਲੋਕਾਂ ਨੂੰ ਕੀ ਜਵਾਬ ਦਿਓਗੇ?
ਮੈਂ ਕੀ ਜਵਾਬ ਦੇਣਾ ਇਹੋ ਜਿਹੇ ਦੁੱਕੀ ਦੇ ਬੰਦੇ ਨੂੰ? ਮੈਂ ਤੇ ਇਹੋ ਹੀ ਬੇਨਤੀ ਕਰੂੰਗਾ ਵੀ ਬਾਅਦ ਚ ਇਹਦਾ ਕਿਸੇ ਨੇ ਝੁੱਗਾ ਚੌੜ ਕਰ ਦਿੱਤਾ, ਹਕੂਮਤ ਨੇ ਕਹਿਣਾ ਸ਼ਾਂਤੀ ਫੈਲ ਗਈ, ਨੱਥ ਪਾ ਲੈਣ ਇਹਨਾਂ ਨੂੰ। ਤੇ ਜੇ ਉਹਨੂੰ ਕਹਾ ਪਠਾਨਕੋਟ 'ਚ ਬੈਠਾ ਤੇ ਤੈਨੂੰ ਕਿਹੜਾ ਬੱਸ ਨਹੀਂ ਇੱਥੋਂ ਇੱਧਰ ਨੂੰ ਆਉਂਦੀ ਜਾਂ ਕੋਈ ਕਾਰ ਨਹੀਂ ਆਉਂਦੀ, ਇੱਥੇ ਆ ਕੇ ਕਰ ਲੈ ਜੋ ਕਰਨਾ। ਇਹ ਜਿਹੜੀਆਂ ਗਿੱਦੜ ਧਮਕੀਆਂ ਦੇਣੀਆਂ ਕਿਸੇ ਹੋਰ ਨੂੰ ਦਿਓ, ਮੌਤ ਦਾ ਸਾਨੂੰ ਕੋਈ ਭੈ ਨਹੀਂ। ਪਰ ਹਾਂ, ਇਹ ਹਕੂਮਤ ਨੇ ਤੈਅ ਕਰਨਾ ਕਿ ਹੁਣ ਮੈਂ ਵੇਖਦਾ ਨਾ ਹਕੂਮਤ ਕਿੰਨੀਆਂ ਐਫ ਆਈ ਆਰ ਕਰਕੇ ਬੰਦੇ ਅੰਦਰ ਸੁੱਟਦੀ ਹੈ। ਸਾਡੇ ਨਾਂ ਦੇ ਉੱਤੇ ਤਾਂ ਮਿੰਟ ਦੇ ਵਿੱਚ ਲੱਗਦਾ ਵੀ ਸਿੱਖਾਂ ਨੂੰ ਅੰਦਰ ਦੇਣਾ ਹੋਵੇ ਤੇ ਇੱਕ ਮਿੰਟ ਨਹੀਂ ਲੱਗਦਾ। ਹੁਣ ਇਹ ਬੰਦੇ ਸ਼ਰੇਆਮ ਧਮਕੀਆਂ ਦੇਣ ਮਾਰਨ ਦੀਆਂ, ਤੇ ਮਰਨ ਤੋਂ ਨਹੀਂ ਅਸੀਂ ਡਰਦੇ, ਕੋਈ ਗੱਲ ਨਹੀਂ, ਪਰ ਇਹ ਹਕੂਮਤ ਵੇਖੇ ਵੀ ਇੱਥੇ ਅਮਨ ਸ਼ਾਂਤੀ ਰੱਖਣੀ ਕਿ ਨਹੀਂ ਰੱਖਣੀ। ਕਦੀ ਕਿਸੇ ਨੇ ਨਹੀਂ ਸੋਚਿਆ ਵੀ ਗੁਰੂ ਦੀ ਹਜ਼ੂਰੀ 'ਚ ਕੁਰਸੀ ਲਾਉਣੀ ਹੈ। ਚਰਚ ਦੇ ਵਿੱਚ ਕੁਰਸੀਆਂ ਤੇ ਲੋਕ ਬਹਿੰਦੇ ਸੀ, ਔਰ ਬਾਹਰ ਜਿਹੜਾ ਧਰਮ ਹੈ ਉਹਦੀ ਦੌੜ ਲੱਗੀ ਹੈ ਵੀ ਚਰਚ ਦੇ ਵਾਂਗੂ ਬਿਹੇਵ ਕਰਨਾ ਹੈ, ਕ੍ਰਿਸਚੀਅਨਸ ਵਾਂਗੂ, ਕ੍ਰਿਸਚੀਅਨ ਡੋਮੀਨੈਂਟ ਤੇ ਰਿਹਾ ਉੱਥੇ, ਉਹਨਾਂ ਵਾਂਗੂ ਬਿਹੇਵ ਕਰਨਾ ਹੈ। ਤੁਸੀਂ ਆਪਣੇ ਵਿਆਹ ਦੇਖ ਲਓ, ਬਾਹਰ ਹੁੰਦੇ ਬੀਚ ਦੇ ਕੰਢੇ ਵਿਆਹ ਕਰਨੇ, ਉਦਾਂ ਦਾ ਸੈਟਅਪ ਕਰਨਾ, ਗਰੂਮ ਬ੍ਰਾਈਡ ਉਹਨਾਂ ਦੇ ਨਾਲ ਇੰਨੇ ਇੰਨੇ ਬੰਦਿਆਂ ਨੇ ਤਿਆਰ ਹੋ ਕੇ ਜਾਣਾ, ਪਿਓ ਨੇ ਉਹਨੂੰ ਪੱਲਾ ਫੜ ਕੇ ਲੈ ਕੇ ਆਉਣਾ ਹੈ, ਸਰਨੇਮ ਆਪਣੇ ਬਦਲਨੇ। ਇਹ ਗੋਰਿਆਂ ਦੀ ਟ੍ਰੈਡੀਸ਼ਨ ਹੈ ਵੀ ਔਰਤ ਦਾ ਆਪਣਾ ਕੋਈ ਨਾਮ ਨਹੀਂ ਸੀ ਹੁੰਦਾ। ਔਰ ਉਹਨਾਂ 'ਚ ਇੱਕ ਬੜੀ ਟ੍ਰੈਡੀਸ਼ਨ ਹੈ ਵੀ ਜਦੋਂ ਔਰਤ ਦਾ ਵਿਆਹ ਹੁੰਦਾ ਸੀ, ਉਹ ਆਪਣਾ ਸਰਨੇਮ ਬੋਤਲ 'ਚ ਪਾ ਕੇ ਕੈਪ ਕਰਕੇ ਤੇ ਉਹਨੂੰ ਪਾਣੀ ਸੁੱਟ ਦਿੰਦੀ ਸੀ ਵੀ ਮੈਂ ਹੁਣ ਆਪਣੇ ਪਤੀ ਦਾ ਸਰਨੇਮ ਮਿਸਿਸ ਸਮਿਥ। ਇੱਥੇ ਸਾਡੇ ਤੇ ਦੇਖੋ ਸੁਸਾਇਟੀ ਦੀ ਇੰਨੀ ਖੂਬਸੂਰਤੀ ਹੈ, ਇੱਥੇ ਇਹ ਕਿਹਾ ਜਾਂਦਾ ਵੀ ਚਰਨ ਕੌਰ ਦਾ ਪੁੱਤ ਹੈ। ਹੁਣ ਜੇ ਮੈਨੂੰ ਕੋਈ ਕਵੇ ਮੇਰੀ ਦਾਦੀ ਦਾ ਨਾਂ ਚਰਨ ਕੌਰ ਹੈ, ਤੇ ਉਹ ਪਿੰਡ 'ਚ ਕਿਸੇ ਨੇ ਪੁੱਛਣਾ ਹੋਵੇ ਤਾਂ ਉਹਨੂੰ ਕਹਿਣਾ ਚਰਨ ਕੌਰ ਦਾ ਪੁੱਤ ਹੈ। ਅਹ ਇਦਾਂ ਹੀ ਇਹ ਸਾਡੀ ਸੁਸਾਇਟੀ ਦੀ ਖੂਬਸੂਰਤੀ ਹੈ ਵੀ ਮਾਂ ਨੇ ਸੋਹਣਾ ਪੁੱਤ ਜੰਮਿਆ, ਸ਼ੇਰ ਪੁੱਤ ਜੰਮਿਆ, ਇਹ ਮਾਵਾਂ ਨੂੰ ਕ੍ਰੈਡਿਟ ਮਿਲਦਾ ਹਮੇਸ਼ਾ, ਪਿਓ ਨੂੰ ਨਹੀਂ ਮਿਲਿਆ ਕਦੀ ਵੀ।
ਤੂੰ ਕਹਿੰਦਾ ਵੀ ਆਓ ਜਿੱਥੇ ਵੇਖਣਾ ਵਾ, ਤੈਨੂੰ ਤੇ ਮੈਂ ਕਹਿ ਤਾ ਦੋਹਰੇ ਵੀ ਜਿੱਥੇ ਦਸਤਾਰ ਤੁਸੀਂ ਲਾਈ ਸੀ ਨੌਜਵਾਨ ਦੀ, ਉੱਥੇ ਆ ਜਾਓ, ਉੱਥੇ ਬੰਨਾਂਗੇ। ਤੇ ਜੇ ਕਿਸੇ ਜ਼ਰੂਰਤ ਆ ਤੇ ਕੋਈ ਹੱਥ ਲਾ ਕੇ ਵਿਖਾ ਦੇ ਫਿਰ। ਜੇ ਤੁਸੀਂ ਸਬੂਤੇ ਨਿਕਲ ਗਏ ਤੇ ਤੁਸੀਂ ਪੰਜ ਸੌ ਦਾ ਠੇਕਾ ਚੱਕ ਲਿਓ, ਜੇ ਅਸੀਂ ਨਿਕਲ ਗਏ ਤਾਂ ਅਸੀਂ ਚੱਕ ਲਾਂਗੇ।
ਜਿਹੜੇ ਕੱਲ੍ਹ ਦੀ ਭੂਤਨੀ ਬਣੀ ਫਿਰਦੇ ਈਸਾਈ, ਇਹਨਾਂ ਨੂੰ ਪਤਾ ਲੱਗ ਜਾਵੇ ਵੀ ਭਾਈ ਇੱਥੇ ਪੰਜਾਬ 'ਚ ਰਹਿ ਕੇ ਗੁਰੂ ਘਰਾਂ ਨੂੰ ਮੱਥਾ ਲਾ ਕੇ ਜੇ ਮੁਗਲ ਨਹੀਂ ਰਹੇ, ਅੰਗਰੇਜ਼ ਨਹੀਂ ਰਹੇ, ਹਿੰਦੁਸਤਾਨ ਦੀ ਹਕੂਮਤ ਅੱਜ ਦਾ ਦਿਨ ਚੇਤਾ ਕਰ ਲੈਣ, ਉਹਦੀ ਪ੍ਰਧਾਨ ਮੰਤਰੀ ਨਹੀਂ ਰਹੀ ਤੇ ਫਿਰ ਰਹਿਣਾ ਇਹਨਾਂ ਕਿਸੇ ਨੇ ਵੀ ਨਹੀਂਗਾ। ਇਹ ਮੱਥਾ ਗੁਰੂ ਘਰ ਦੇ ਨਾਲ ਲਾਉਣਾ ਇਹ ਕਹਿਣ ਨੂੰ ਬੜੀ ਸੌਖੀ ਗੱਲ ਆ, ਪਰ ਕੁੱਲ ਨਾਸ ਇੱਥੇ ਹੋ ਜਾਂਦਾ, ਫਿਰ ਰਹਿੰਦਾ ਕੋਈ ਨਹੀਂ। ਇੱਕ ਨੌਜਵਾਨ ਮੇਰੇ ਕੋਲ ਆਇਆ।